ਦੁੱਧ ਦੰਦ ਹੈ, ਖੀਰੀ ਹੈ, ਦੰਦ ਨਹੀਂ ਸੱਟਿਆ, 18 ਕਿਲੋ ਬੌਲੀ ਹੈ।
ਸੂਈ ਹੈ। ਲਾਸਟ
ਲਾਸਟ 65,000 ਦੀ ਹਾਂ ਨਾ ਕਰ ਦੇ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਆਪਾਂ ਪਸ਼ੂ ਮੰਡੀ Jagraon. ਦੋਸਤੋ, ਇਹ ਪਸ਼ੂ ਮੰਡੀ ਹਰ ਮਹੀਨੇ ਦੀ 23 ਤਰੀਕ ਨੂੰ ਲੱਗਦੀ ਹੈ। ਜ਼ਿਲ੍ਹਾ ਦੋਸਤੋ ਲੁਧਿਆਣਾ ਪੈ ਜਾਂਦਾ ਹੈ। ਦੋਸਤੋ, ਚੰਗੀ ਮੰਡੀ ਭਰਦੀ ਹੈ, ਪੰਜਾਬ ਦੀ ਪੂਰੀ ਵਧੀਆ ਮੰਡੀ ਹੈ ਇਹ। ਚੰਗੇ ਦੋਸਤੋ ਮੰਡੀ 'ਚ ਪਸ਼ੂ ਪਹੁੰਚਦੇ ਆ। ਜੇ ਕਿਸੇ ਭੈਣ ਭਰਾ ਨੇ ਚੰਗੀ HF ਗਾਂ ਤੇ ਚੰਗੀ ਜਰਸੀ ਖਰੀਦਣੀ ਹੈ, ਤੁਸੀਂ ਇਸ ਮੰਡੀ 'ਚੋਂ ਖਰੀਦ ਸਕਦੇ ਆ। ਬਾਕੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਚੰਗੇ ਪਸ਼ੂ ਦੋ ਤਿੰਨ ਵੀਡੀਓ 'ਚ ਕਵਰ ਕਰਕੇ ਦਿਖਾਊਂਗਾ। ਪ੍ਰੋਪਰ ਡਿਟੇਲ ਆਪਾਂ ਬਾਈ ਤੋਂ ਲੈ ਲਾਂਗੇ। ਸੋ ਆਓ ਕਰਦੇ ਹਾਂ ਗੱਲਬਾਤ ਬਾਈ ਨਾਲ, ਲੈਂਦੇ ਹਾਂ ਪ੍ਰੋਪਰ ਸਾਰੀ ਇਨਫੋਰਮੇਸ਼ਨ। ਹਾਂਜੀ ਬਾਪੂ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ।
ਕੀ ਨਾਮ ਜੀ?
ਰਜਿੰਦਰ ਸਿੰਘ, ਪਿੰਡ ਭਾਈ ਭਗਤਾ, ਜ਼ਿਲ੍ਹਾ ਬਠਿੰਡਾ ਜੀ।
ਕਿਹੜਾ ਪਿੰਡ ਹੈ ਜੀ? ਬਠਿੰਡਾ ਜ਼ਿਲ੍ਹਾ, ਠੀਕ ਆ।
ਹਾਂਜੀ।
ਮੰਡੀ 'ਚ ਕਿੰਨੇ ਨਗ ਲਿਆਂਦੇ ਜੀ ਅੱਜ?
ਗਾਈਆਂ ਲੈ ਕੇ ਆਏ ਸੀਗੇ 6, ਤਿੰਨ ਵਿਕ ਗਈਆਂ, ਤਿੰਨ ਰਹਿੰਦੀਆਂ।
ਤਿੰਨ ਰਹਿ ਗਈਆਂ ਜੀ। ਜਿਹੜੀ ਇੱਕ ਨੰਬਰ ਤੇ ਜਰਸੀ ਖੜੀ, ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ, 22 ਕਿਲੋ ਦੁੱਧ ਹੈ।
ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਜੀ 10 ਦਿਨ।
ਮੁੱਲ?
ਮੁੱਲ 65 ਜੀ,
ਤੋਰ ਕੇ ਵਿਖਾ ਦਿਓ ਮਾੜਾ ਜਿਹਾ।
ਵਿੱਚੋਂ ਮਾਣ ਤਾਣ ਕਰ ਦਿਆਂਗੇ।
ਲਓ ਵੀ ਦੋਸਤੋ, ਬਾਪੂ ਕਹਿੰਦਾ ਦੂਜਾ ਸੂਆ ਵੱਛੀ ਸੂਈ ਆ, 10 ਦਿਨਾਂ ਦੀ ਸੂਈ ਆ, ਦੁੱਧ 22 ਕਿਲੋ ਕੰਡੇ ਵਾਲਾ ਤਿਆਰ ਆ। ਹਵਾਨਾ ਕਰਮਾਂ ਵਾਲੀ ਨੇ ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ, ਚਾਰ ਥਣ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਥਣਾਂ ਸਾਈਜ਼ ਮੈਂ ਨੇੜ ਤੋਂ ਵਿਖਾ ਦਿੰਨਾ, ਬੈਕ ਤੋਂ ਵੇਖ ਸਕਦੇ ਆ। ਹਵਾਨਾ ਬਹੁਤ ਸੋਹਣਾ, ਚਾਰ ਥਣ ਆ, ਹੱਥੀਂ ਚੁਆਈ ਵਾਲੇ। ਵੱਛਾ ਮਗਰ ਹੈ ਜੀ। ਮੁੱਲ ਕਿੰਨਾ?
65,000।
ਲਾਸਟ ਦੇ ਕਿੰਨੇ ਦੇਵਾਂਗੇ?
ਲਾਸਟ ਦੇ ਦਿਆਂਗੇ ਆਪਾਂ 62,000।
62,000 ਦੀ। 2 ਨੰਬਰ ਤੇ ਐਚ ਆਪਣੀ ਹੈ,
ਇਹਦਾ 75,000 ਹੈ ਜੀ।
ਕਿੰਨਵਾਂ ਸੂਆ ਜੀ?
ਇਹ ਵੀ ਦੂਜਾ ਹੈ, ਮਗਰ ਬੱਚਾ ਇਹਦੇ ਵੀ, ਦੁੱਧ ਹੈਗਾ 25 ਕਿਲੋ।
ਸੂਈ ਹੈ ਜੀ। ਮੁੱਲ ਕੀ ਹੈ ਜੀ?
ਇਹਦਾ 75 ਹੈ ਜੀ।
ਲੈਣ ਦੇਣ ਕਿੰਨਾ?
ਲੈਣ ਦੇਣੇ ਦਾ 65,000।
ਤੋਰ ਕੇ ਵਿਖਾ ਦਿਓ ਮਾੜਾ ਜਿਹਾ। 2 ਨੰਬਰ ਤੇ ਦੋਸਤੋ HF ਨਸਲ ਦੀ ਵੱਛੀ, ਦੂਜਾ ਸੂਆ ਬਾਪੂ ਕਹਿੰਦਾ ਸੂਈ ਆ, 9-10 ਦਿਨਾਂ ਦੀ ਸੂਈ ਆ, 25 ਕਿਲੋ ਦੁੱਧ ਇਸ ਟਾਈਮ ਬਾਪੂ ਕਹਿੰਦਾ ਥੱਲੇ ਤਿਆਰ ਆ, ਬੱਚਾ ਮਗਰ ਵੱਛਾ। ਹਵਾਨਾ ਬਹੁਤ ਸੋਹਣਾ ਕਰਮਾਂ ਵਾਲੀ ਨੇ ਵੱਡਾ ਤਿਆਰ ਕੀਤਾ ਹੋਇਆ, ਚਾਰ ਥਣ ਆ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਥਣਾਂ ਸਾਈਜ਼ ਸੋਹਣੇ, ਹੱਥੀਂ ਚੁਆਈ ਵਾਲੇ ਥਣ, ਗੈਪ 'ਚ ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ। ਬਾਪੂ ਕਹਿੰਦਾ ਮੁੱਲ 75,000, ਹਾਂ ਨਾ 65,000 ਦੀ ਵੱਛੀ ਬਾਪੂ ਕਹਿੰਦਾ ਦੇ ਦਿਆਂਗੇ। ਮਗਰ ਬੱਚਾ, ਗੋਦੀ ਵਾਲੀ HF ਆ। ਹਵਾਨਾ ਮੈਂ ਬੈਕ ਤੋਂ ਵਿਖਾ ਦਿੰਦਾ ਦੋਸਤੋ, ਵੇਖ ਸਕਦੇ ਆ। ਬਹੁਤ ਸੋਹਣਾ ਵੱਡਾ ਹਵਾਨਾ ਤਿਆਰ ਕੀਤਾ ਹੋਇਆ, ਚਾਰ ਥਣ ਆ, ਹੱਥੀਂ ਚੁਆਈ ਵਾਲੇ।
3 ਨੰਬਰ ਤੇ ਜਿਹੜੀ ਵਹਿੜ ਖੜੀ, ਕਿੰਨਵਾਂ ਸੂਆ ਜੀ?
ਇਹ ਪਹਿਲਾ। ਦੁੱਧ ਦੰਦ ਹੈ, ਖੀਰੀ ਹੈ, ਦੰਦ ਨਹੀਂ ਸਿੱਟਿਆ, 18 ਕਿਲੋ ਬੌਲੀ ਹੈ।
ਸੂਈ ਹੈ? ਸੂਈ ਨੂੰ ਕਿੰਨਾ ਸਮਾਂ ਹੋ ਗਿਆ?
3 ਦਿਨ ਦੀ ਸੂਈ ਹੈ।
ਬੱਚਾ?
ਮਗਰ ਬੱਚਾ ਹੈ ਜੀ।
ਦੁੱਧ ਕਿੰਨਾ ਤਿਆਰ ਹੋਊਗਾ ਜੀ?
18 ਕਿਲੋ।
ਮੁੱਲ?
ਮੁੱਲ ਇਹਦਾ ਇੱਕ ਪੰਜ ਹੈ, 85,000 ਦੀ ਦੇਵਾਂਗੇ।
ਇੱਕ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਹੈਂ?
Mobile number.
76588 ਜੀ, 88212।
ਦੁਬਾਰਾ ਫਿਰ ਜੀ।
76588 88212।
ਠੀਕ ਹੈ ਜੀ। 3 ਨੰਬਰ ਤੇ ਦੋਸਤੋ ਪਹਿਲਾ ਸੂਆ HF ਵੱਛੀ ਸੂਈ ਆ, ਮੂੰਹ ਤੋਂ ਕੱਚੀ ਖੀਰੀ ਆ, ਕੱਦ ਕਾਠ ਵੱਡਾ ਹੀ ਆ। ਤਿੰਨਾਂ ਦਿਨਾਂ ਹੀ ਸੂਈ, ਥੱਲੇ 18 ਕਿਲੋ ਬੋਲੀ ਬਾਪੂ ਕਹਿੰਦਾ ਤਿਆਰ ਆ, ਬੱਚਾ ਮਗਰ ਵੱਛਾ। ਮੁੱਲ 1,05,000 ਆ, 85,000 ਦੀ ਬਾਪੂ ਕਹਿੰਦਾ ਵੱਛੀ ਦੇ ਦਾਂਗੇ। ਬਾਪੂ ਦਾ ਨੰਬਰ ਲਿਆ ਤਾਂ ਗੱਲਬਾਤ ਕਰ ਲਿਓ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ?
ਰੈਕ ਪਿੰਡ ਜੀ।
ਵਪਾਰ ਕਰਦੇ ਆ ਜੀ?
ਹਾਂਜੀ।
ਜਿਹੜੀ ਆਪਣੇ ਕੋਲ ਨੀਲੀ ਰਾਵੀ ਝੋਟੀ ਖੜੀ, ਕਿੰਨਵਾਂ ਸੂਆ ਬਾਈ?
ਇਹ ਤੀਜੇ ਸੂਏ ਜੀ।
ਸੂਈ ਆ?
ਹਾਂਜੀ।
ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਅੱਠਵਾਂ ਦਿਨ ਆ ਜੀ।
ਦੁੱਧ ਕਿੰਨਾ ਤਿਆਰ ਹੋਊਗਾ ਜੀ?
9 ਕਿਲੋ।
ਬੱਚਾ?
ਬੱਚਾ ਕੱਟੀ ਹੈ ਜੀ।
ਕਿੰਨੇ ਦੇ ਦਾਂਗੇ ਲਾਸਟ?
ਲਾਸਟ 65,000 ਦੀ ਹਾਂ ਨਾ ਕਰ ਦਿਓ ਮੁੱਲ ਤੇ।
ਮਾੜੀ ਤੋੜ ਕੇ ਵਿਖਾ ਦਈਏ ਜੀ। ਇੱਥੇ ਕਰ। ਇੱਕ ਬਾਈ ਆਪਣਾ ਕੰਟੈਕਟ ਨੰਬਰ ਦੱਸ ਦਈਏ ਜੀ।
9853 99557।
ਦੁਬਾਰਾ ਫਿਰ ਜੀ।
9853 99557 ਜੀ।
ਠੀਕ ਹੈ ਬਾਈ।